ਇੱਕ ਜੱਟ ਸੀ ਭਾਈ।
ਅੱਛਾ ਜੀ।
ਤੇ ਜੱਟ ਨੇ ਬਹਿੜਕਾ ਪਾਲਿਆ ਬੜਾ ਸ਼ੌਂਕ ਨਾਲ। ਜੱਟ ਵਾਹੀ ਨਹੀਂ ਸੀ ਕਰਦਾ, ਮਾਮਲੇ ਮੂਮਲੇ ਤੇ ਦਿੰਦਾ ਸੀ ਤੇ ਪਸ਼ੂ ਰੱਖੇ ਤੇ ਬਹਿੜਕਾ ਬੜਾ ਸ਼ੌਂਕ ਨਾਲ ਪਾਲਿਆ। ਪਾਲ ਕੇ ਤੇ ਜਗਰਾਵਾਂ ਦੀ ਲੱਗੀ ਮੰਡੀ। ਉਹਨੇ ਸੁੱਖ ਸੁੱਖੀ ਉਹਨਾਂ ਟਾਈਮਾਂ ਦੇ ਵਿੱਚ ਵੀ ਜੇ ਮੇਰਾ 1000 ਰੁਪਈਏ ਦਾ ਵਿਕ ਜੇ ਤਾਂ ਇਹ, ਤੇ ਮੈਂ 500 ਪੁੰਨ ਕਰ ਦਿਆਂ ਤੇ 500 ਮੈਂ ਰੱਖਾਂ। ਇਹ ਜਿਹੜਾ ਦੌਧਰ ਪਿੰਡ ਵੱਡਾ, ਬਹੁਤ ਵੱਡਾ ਪਿੰਡ ਆ ਦੌਧਰ। ਤੇ ਦੌਧਰਾ ਜਿਹੜਾ ਗੁਰਦੁਆਰਾ ਡੇਰਾ ਬਹੁਤ 100 ਕਿੱਲਾ ਪੈਲੀ ਦਾ, ਡੇਰੇ ਦਾ 100 ਕਿੱਲਾ।
ਅੱਛਾ ਜੀ।
ਉਹਨਾਂ ਟਾਈਮਾਂ ਦੇ ਵਿੱਚ ਉਦੋਂ ਇਲਾਜ ਲੂਜ ਹੁੰਦੇ ਨਹੀਂ ਸੀ। ਅਜੇ ਵੀ ਮੈਨੂੰ ਪਤਾ ਘੱਟੋ ਘੱਟ ਤੇ 5, 7, 10 ਅੰਨ੍ਹੇ ਤਾਂ ਹੋਣਗੇ ਹੀ, ਸੂਰਮਾ ਸਿਉਂ ਹੋਣੇ। ਉਦੋਂ ਇਲਾਜ ਹੁੰਦਾ ਨਹੀਂ ਸੀ, ਮਾਤਾ ਨਿਕਲਦੀ ਸੀ ਮੋਟੀ ਤੇ ਉਹ ਮਾਤਾ ਦੇ ਵਿੱਚ ਅੱਖਾਂ ਉੱਖਾਂ ਮਾਰੀਆਂ ਜਾਂਦੀਆਂ ਸੀ, ਸੂਰਮੇ ਸਿਉਂ ਬਾਹਲੇ ਹੁੰਦੇ ਸੀ। ਇੱਥੇ ਫਿਰ ਗੁਰਦੁਆਰੇ ਲਿਆ ਕੇ ਚੜ੍ਹਾ ਆਉਂਦੇ ਸੀ। ਚੱਲ ਭਾਈ, ਉਹ ਤਾਂ ਜਦੋਂ ਲੈ ਕੇ ਬਹਿੜਕਾ ਤੇ ਮੰਡੀ ਲੱਗੀ ਜਗਰਾਵਾਂ ਦੀ, ਵੇਚਣ ਗਿਆ ਤੇ ਖੂਹਾਂ ਦੇ ਉੱਤੇ ਚਾਰ ਅੰਨ੍ਹੇ ਰਹਿਣ ਖੇਤਾਂ ਦੇ ਵਿੱਚ।
ਅੱਛਾ ਜੀ।
ਖੂਹਾਂ ਤੇ ਰਹਿੰਦੇ ਸੀ, ਕੋਈ ਇੱਥੇ, ਕੋਈ ਉੱਥੇ ਉੱਥੇ। ਚਲੋ ਜਦੋਂ ਲੈ ਕੇ ਤੁਰ ਪਿਆ, ਹੌਲੀ ਹੌਲੀ ਗਿਆ ਤੇ ਜਾਂਦਾ ਹੀ ਤਾਂ ਉਹਦਾ ਬਹਿੜਕਾ 1000 ਰੁਪਈਏ ਦਾ ਵਿਕ ਗਿਆ। ਜਦੋਂ 1000 ਦਾ ਵਿਕ ਗਿਆ ਤੇ ਉਹਨੇ ਲੈ ਕੇ 1000 ਰੁਪਈਆ ਜਦੋਂ ਮੁੜਿਆ ਉੱਧਰੋਂ, ਤੇ ਦੌਧਰ ਫਿਰ ਸੂਰਮਾ ਸਿਉਂ ਅੰਨ੍ਹਾ ਰਾਹ ਦੇ ਉੱਤੇ ਖੜ੍ਹਾ। ਉਹਨੂੰ ਕਹਿੰਦਾ, ਲੈ ਬਾਬਾ, ਆਹ ਤੈਨੂੰ ਮੈਂ ਪੈਸੇ ਦੇਵਾਂ। ਆਂਹਦਾ, ਭਾਈ ਇਹ ਕਾਹਦੇ ਦਿੰਨਾ? ਉਹ ਆਂਹਦਾ, ਬਾਬਾ ਮੇਰੀ ਸੁੱਖੀ ਸੁੱਖ ਵੀ ਮੇਰਾ 1000 ਰੁਪਈਏ ਦਾ ਬਲਦ ਵਿਕ ਜੇ ਤੇ ਮੈਂ 500 ਪੁੰਨ ਕਰਨਾ ਤੇ 500 ਰੱਖਣਾ। ਉਹਨੂੰ ਕਹਿੰਦਾ ਜੀ, ਭਾਵੇਂ ਮੈਥੋਂ ਲੈ ਲਈਂ 5 ਰੁਪਈਏ ਤੂੰ, ਤੇ ਪਰ ਮੈਨੂੰ ਦਿਖਾ ਦੇ 1000 ਰੁਪਈਆ ਕਿੰਨਾ ਕੁ ਹੁੰਦਾ। ਮੈਂ ਕਿਤੇ 1000 ਦੇਖਿਆ ਨਹੀਂ।
ਅੱਛਾ।
ਤੇ ਆਹ ਮੇਰੀ ਝੋਲੀ 'ਚ ਪਾ ਦੇ, ਕਿੰਨਾ ਹੁੰਦਾ। ਉਹਨੇ ਨਾ ਝੋਲੀ ਕਰੀ ਤੇ ਉਹਨੇ 1000 ਰੁਪਈਆ ਝੋਲੀ 'ਚ ਪਾ ਤਾ।
ਅੱਛਾ ਜੀ।
ਇਹ ਝੋਲੀ 'ਚ ਪਾ ਤਾ, ਉਹਨੇ ਦਿੱਤਾ ਗੇੜਾ, ਦੇ ਕੇ ਤੇ ਡੱਬ 'ਚ ਠੋਕ ਲਿਆ ਕਛਹਿਰੇ 'ਚ।
ਅੱਛਾ।
ਜਦੋਂ ਉਹ ਜੱਟ ਖੋਹਣ ਲੱਗਿਆ, ਉਹਨੇ ਰੌਲਾ ਪਾ ਤਾ।
ਠੀਕ ਹੈ।
ਮਾਰ ਲਿਆ ਓਏ, ਲੁੱਟ ਲਿਆ ਓਏ, ਪੱਟ ਲਿਆ ਓਏ।
ਠੀਕ ਹੈ।
ਪਾਸੇ ਉਦੋਂ ਤੇਰੇ ਮੇਰੇ ਵਰਗੇ ਆ ਕੇ ਭੱਜ ਕੇ, ਕੀ ਗੱਲ ਹੋ ਗਈ, ਕੀ ਗੱਲ ਹੋ ਗਈ? ਉਹਨੇ ਆਂਹਦਾ, ਮੇਰੇ ਪੈਸੇ ਖੋਹੰਦਾ ਇਹ।
ਅੱਛਾ।
ਉਹਦਾ ਸਿਰ ਜੂਨਾ ਲਾ ਤਾ ਵਿਚਾਰੇ ਦੇ। ਉਹਨਾਂ ਨੇ ਭਾਈ ਫੜ ਲਿਆ ਤੇਰੇ ਵਰਗਿਆਂ ਨੇ। ਤੇ ਜੱਟ ਦੇ ਲਫੇੜੇ ਲਫੂੜੇ ਮਾਰੇ, ਕੁੱਟਿਆ। ਜੱਟ ਆਂਹਦਾ, ਕੋਈ ਨਹੀਂ ਬਈ, ਅੱਗੇ ਤਾਂ ਕਰਦਾ ਸੀ ਪੁੰਨ, ਤੇ ਹੁਣ ਮੈਂ ਪੁੰਨ ਨਹੀਂ, ਹੁਣ ਮੈਂ ਪਾਪ ਹੀ ਕਰੂੰ। ਚੱਲ ਕੋਈ ਨਹੀਂ, ਕਿੰਨਾ ਕਿੱਥੇ ਲੈ ਜਾਏਗਾ ਇਹ?
ਅੱਛਾ।
ਜੱਟ ਗਿਆ, ਗੇੜਾ ਦੇ ਕੇ ਪਾਸੇ ਦੀ ਹੋ ਕੇ ਤੇ ਉਹਦੇ ਜਿਹੜਾ ਕੋਠਾ ਸੀ, ਕੋਠੇ ਦੇ ਕੋਲੇ ਮਗਰ ਲੁਕ ਕੇ ਫਸਲ 'ਚ ਬਹਿ ਗਿਆ।
اوہنے گیڑا دتا، گیڑا دے کے تے جا کے نا کوٹھے دے موہرے درخت سی، ٹاہلی، ٹاہلی دے تھلے اوہدا توڑا نپیا ہویا سی۔ توڑے دے وچ اگے پیا سی 600 روپیہ تے 1000 روپیہ، ایہہ پا کے تے اوہنے 1600 کرتا۔ 1600 کر کے تے نپ کے تے راہ تے آ گیا۔ جدوں راہ تے آ گیا تے اوہنے اوہ کڈھیا، کڈھ کے نالے تاں 1000 آپدے والا کڈھ لیا، نالے 600 اوہدے والا کڈھ کے تے توڑا بھنتا۔ تے پاسے دے ہو کے فیر بہہ گیا۔ اچھا۔ جدوں سورما سیوں نے فیر گیڑا دتا تے گیڑا دے کے آہندا وی دیکھیے پیسے تاں دیکھیے۔ جدوں پیسیاں کنی ہویا تے اوتھے پیسے کتھے، توڑا وی بھنیا پیا۔ آ کے راہ تے لگ گیا رولا پاؤن، پٹیا گیا اوئے، لٹیا گیا اوئے، ماریا گیا اوئے، دوجا انھا آ گیا۔ آ کے آہندا کی گل آ؟ نت ای لگ گیا رولا پاؤن، کل پائی جاندا سی، اج فیر پائی جانا، کی ہوندا تینوں؟ آہندا کاہدا ہونا، میں تاں جماں ای پٹیا گیا اوئے، میں تاں لٹیا ای گیا۔ اوہ آہندا کی ہویا کی آ؟ روپیہ سی آہندا میرے کولے۔ تے سارے ای لے گیا اوہ کڈھ کے۔ کنے سی؟ آہندا 1600 روپیہ سی۔ اوہنے رکھیا کتھے؟ آہندا توڑے چ پا کے تے ٹاہلی دے تھلے نپیا پیا سی۔ اچھا۔ اوہ آہندا کتھوں بنائی آ پیٹی سوہرے نے، ہیں، پیٹی بنا لئی توڑا۔ تے آہندا میرے کولے آ روپیہ 1100، تے رضائی دے وچ پا کے، جٹ سنی جاندا، رضائی دے وچ پا کے تے نگندے مار کے سیونتی وی آ۔ تے سوال ای نہیں پیدا، کیہڑا میرا اسلحہ لے جاؤگا؟ ہر وقت کولے رکھدا، جے کسے پاسے جانا جلی کس کے لے لینا۔ تے رات نوں اتے ہوندی آ۔ جٹ آہندا وی ہن تیرا وی بندوبست کردا۔
ٹھیک ہے۔
جٹ پنڈ گیا، پنڈ جا کے گھراں والے نوں کہندا وی آہ پھڑ پیسے۔ ویچ آیا، آہندا میں بلد تاں ویچ آیا، تے مینوں ایوں کر وی ہن اپنا بھرنڈ دس کتے یا کھکھر لگی وی دس۔ اوہ آہندی کھکھر تاں اپنے آہ چھڑیاں چ ای لگی وی آ۔ نالے ہیگی آ مکھیال آ تے نالے بھرنڈ لگے ہوئے آ۔ آہندا کوئی نہیں۔ اوہنے ایڈی ساری کجی لے لئی۔ کجی لے کے ایں کر کے نا نیڑے اوتھے مار کے جھومر وٹا، ایں مار کے مکی بھن کے وچ سٹ لئی چھلیاں مکھی تے اتے منہ بنھ کے سیبے دے نال منہ بنھ لیا۔ بنھ کے تے اوہدے کولے آ گیا، سورما سیوں کولے سنیہا ای۔ اوہ اجے اٹھیا ای، ہاں وے بابا۔ آہندا ہاں بھائی۔ تیری اکھاں نوں کی ہویا پیا؟
ਉਹ ਆਂਹਦਾ, ਭਾਈ ਤੈਨੂੰ ਦੀਂਹਦਾ ਈ ਆ? ਵੀ ਮੈਨੂੰ ਦੀਂਹਦਾ ਨਹੀਂ ਗਾ ਹੈ। ਆਂਹਦਾ, ਬਾਬਾ ਜੇ ਤੇਰੀ ਅੱਖ ਬਣਾ ਦਿਆਂ? ਦੋਨੇ ਅੱਖਾਂ ਬਣਾ ਦੇਣਾ। ਕਿੰਨੇ ਪੈਸੇ ਲਵੇਂਗਾ? ਆਂਹਦਾ, 600 ਲਊਂ, 300-300 ਲਊਂ। ਅੱਛਾ। ਉਹ ਸੋਚ ਕੇ ਤੇ ਕਹਿੰਦਾ ਵੀ ਇਉਂ ਕਰ, ਵੀ 300 ਲੈ ਲਈਂ, ਇੱਕ ਅੱਖ ਬਣਾ ਦੇ। ਅੱਛਾ। ਉਹ ਆਂਹਦਾ, ਚੰਗਾ, ਵੀ ਇਉਂ ਕਰ, ਮੈਂ ਤੇਰੀ ਅੱਖ ਬਣਾਉਣਾ, ਤੈਨੂੰ ਆ ਕੇ ਦਿੰਨਾ ਮੈਂ ਦਵਾਈ, ਤੇ ਮੈਂ ਜਾਇਆ ਮੈਂ ਮੈਦਾਨ, ਤੇ ਆਹ ਮੇਰਾ ਦਵਾਈ ਵਾਲਾ ਕੁੱਜਾ ਫੜ ਲਾ। ਉਹਨੇ ਉਹਨੂੰ ਕੁੱਜਾ ਫੜਾਤਾ। ਫੜਾ ਕੇ ਤੇ ਆਪ ਉਹ ਪਿਛਲੇ ਪਾਸੇ ਹੋ ਕੇ ਬਹਿ ਗਿਆ। ਉਹਦੇ ਕੋਲੇ ਰਜਾਈ ਉੱਤੇ ਬੁੱਕਲ ਮਾਰੀ ਵੀ ਸੀ। ਉਹਨੇ ਸੋਚਿਆ ਸੂਰਮਾ ਸਿਉਂ ਨੇ ਵੀ ਘੱਟ ਤੋਂ ਘੱਟ 3 ਕਿੱਲੇ ਤਾਂ ਜਾਊਗਾ ਉਹ, ਫੇਰ ਮੈਦਾਨ ਬੈਠੂ, ਫੇਰ ਆਊਗਾ ਤੇ ਆਪਾਂ ਇੱਕ ਅੱਖ ਦੀ ਦਵਾਈ ਨਾ ਕੱਢ ਲਈਏ ਚੋਰੀ। ਅੱਛਾ। ਉਹਨੇ ਐਂ ਕਰਕੇ ਨਾ ਕੁੱਜੀ ਥੱਲੇ ਤੇ ਉੱਤੇ ਲੈ ਕੇ ਨਾ ਰਜਾਈ ਝੁੰਬਲ ਵੱਟਾ ਮਾਰ ਕੇ ਤੇ ਰੱਸੀ ਖੋਲ੍ਹ ਕੇ ਜਦੋਂ ਦਵਾਈ ਲੱਗਿਆ ਕੱਢਣ ਤੇ ਭਰਿੰਡ ਚੰਬੜ ਗਏ, ਭੂ ਭੂ ਕਰਕੇ ਚੀਕ ਮਾਰ ਕੇ ਰਜਾਈ ਚਲਾ ਕੇ ਮਾਰੀ, ਖਾ ਲਿਆ ਓਏ, ਖਾ ਲਿਆ। ਉਹਨੇ ਰਜਾਈ ਚੱਕ ਲਈ, ਨਗੰਦੇ ਤੋੜੇ, ਪੈਸੇ ਕੱਢੇ, ਕੱਢ ਕੇ ਪਾਸੇ ਹੋ ਕੇ ਲੁਕ ਕੇ ਬਹਿ ਗਿਆ। ਜਦੋਂ ਉਹਨੇ ਭਰਿੰਡ ਭਰੁੰਡਾਂ ਝਾੜੇ, ਮੱਖੀਆਂ ਮੁੱਖੀਆਂ ਝਾੜ ਝੂੜ ਕੇ ਦੇਖ ਕੇ ਰਜਾਈ ਕੰਨੀ ਹੋਇਆ, ਟੋਹ ਟਾਹ ਕੇ ਰਜਾਈ ਭਾਲੀ ਤੇ ਰਜਾਈ ਦੇ ਨਗੰਦੇ ਪਾੜੇ ਪਏ, ਵਿੱਚ ਪੈਸੇ ਨਾ। ਫੇਰ ਆ ਕੇ ਰਾਹ ਤੇ ਖੜ ਕੇ ਲੱਗ ਗਿਆ ਚੀਕਾਂ ਮਾਰਨ, ਰੌਲੇ ਪਾਉਣ ਲੱਗ ਗਿਆ, ਮਾਰਿਆ ਗਿਆ, ਪੱਟਿਆ ਗਿਆ ਓਏ। ਤੇ ਤੀਜਾ ਅੰਨ੍ਹਾ ਆ ਗਿਆ। ਤੀਜਾ ਸੂਮਾ ਸਿਉਂ ਆ ਕੇ ਆਂਹਦਾ, ਓਏ ਤੁਹਾਡਾ ਕੀ ਵਾਰੀ ਬੰਨ੍ਹੀ ਆ, ਓ ਤੁਸੀਂ ਟਿਕਦੇ ਨਹੀਂ, ਅੱਜ ਤੂੰ ਲੱਗਿਆ ਪਿਆ, ਅੱਗੇ ਉਹ ਲੱਗਿਆ ਪਿਆ ਸੀ, ਜਾਂ ਤੂੰ ਅੱਜ ਲੱਗਿਆ ਪਿਆ ਤੇ ਅੱਗੇ ਉਹ ਲੱਗੇ, ਤੁਹਾਡਾ ਰਾਹ ਕੀ ਬੜਿਆ ਫੜਿਆ ਇਹ? ਓਏ ਆਂਹਦਾ, ਕਾਹਦਾ ਰਾਹ, ਮੈਂ ਤਾਂ ਪੱਟਿਆ ਗਿਆ ਜਮਾਂ ਈ। ਕਿਉਂ? ਆਂਹਦਾ, ਮੇਰੇ ਕੋਲ ਰੁਪਈਆ ਸੀਗਾ ਤੇ ਸਾਰੇ ਜਿੰਨੇ ਸੀਗੇ ਤੇ ਉਹ ਲੈ ਗਿਆ ਕੋਈ। ਆਂਹਦਾ, ਲੈ ਅੱਖਾਂ ਦੀ ਦਵਾਈ ਤੇ ਮੈਂ ਆਂਹਦਾ ਚੁੰਬਲ ਵੱਟਾ ਜਿਹਾ ਮਾਰ ਕੇ ਤੇ ਜਦੋਂ ਦਵਾਈ ਮੈਂ ਕੱਢਣਾ ਇੱਕ ਅੱਖ ਦੀ, ਉਹ ਸੀਗੀਆਂ ਮੱਖੀਆਂ ਚਿੰਬੜ ਗਈਆਂ, ਮੈਂ ਚਲਾ ਕੇ ਮਾਰੀ ਤੇ ਉਹ ਰਜਾਈ ਕੱਢ ਕੇ ਤੇ ਨਗੰਦੇ ਤੋੜ ਕੇ ਲੈ ਗਿਆ। ਕਿੱਥੇ ਸੀ? ਆਂਹਦਾ, ਨਗੰਦਿਆਂ 'ਚ ਪਾਏ ਵੇ ਸੀ। ਆਂਹਦਾ, ਕਿੱਥੋਂ ਬਣਾਈ ਆ ਸਾਲੇ ਨੇ ਪੇਟੀ, ਹੈਂ? ਆਂਹਦਾ, ਮੇਰੇ ਕੋਲ ਆ 500 ਰੁਪਈਆ ਸਿਰਫ, ਖੂੰਡੇ ਦੇ ਵਿੱਚ ਪੋਪਲੇ ਬਣਾ ਕੇ ਪਾਏ ਵੇ ਆ ਪੋਲ ਦੇ ਵਿੱਚ, ਉੱਤੇ ਕੱਸਿਆ ਵਾ ਖੂੰਡਾ ਪੇਚਾਂ ਵਾਲਾ। ਕਿਹੜਾ ਸਾਲਾ ਲੈ ਜੂ? ਹਰ ਵਕਤ ਆਂਹਦਾ ਜਦੋਂ ਰਾਤ ਨੂੰ ਪੈਣਾ, ਉਦੋਂ ਪੱਟ ਦੇ ਥੱਲੇ ਰੱਖ ਕੇ ਪੈਣਾ, ਦਨੇ ਹੱਥ 'ਚ ਰੱਖਦਾ, ਕੋਈ ਨਹੀਂ ਲਿਜਾ ਸਕਦਾ। ਉਹ ਕਹਿੰਦਾ ਵੀ ਹੁਣ ਤੇਰਾ ਵੀ ਬੰਦੋਬਸਤ ਕਰੂੰਗਾ। ਹੁਣ ਜੋ ਇਸ ਕੰਮ ਤੇ ਆਇਆ ਤੇ ਘਰੇ ਆ ਗਿਆ। ਘਰੇ ਆ ਕੇ ਆਂਹਦਾ, ਲੈ ਵੀ ਆਹ ਫੜ ਹੋਰ ਪੈਸੇ। ਆਂਹਦੀ, ਕਿੱਥੋਂ ਲਿਆਇਆ? ਆਂਹਦਾ, ਸੂਰਮਾ ਸਿਉਂ ਤੋਂ। ਉਹ ਆਂਹਦੀ, ਕਰ ਦੋ ਮਹਾਰਾਜ ਨੂੰ, ਉਹ ਆਪ ਕਰਦੇ ਆ ਕੰਮ ਮਹਾਰਾਜ, ਹੁਣ ਮੈਂ ਇਸੇ ਕੰਮ ਤੇ ਹੀ ਹੋਇਆ ਮੈਂ।
تے ਦੇਗ ਬਣਾ ਕੇ 3 ਮੇਲ ਦੀ ਪੂਰੀ ਪਾ ਕੇ ਇਹਦਾ ਘਿਓ ਘੂ। ਅੱਛਾ। ਉਹਨੇ ਪੂਰਾ ਘਿਓ ਘੂ ਪਾ ਕੇ ਤੇ ਦੇਗ ਬਣਾ ਤੀ ਤੇ ਉਹਨੇ ਭਾਈ ਭਰ ਲਈ, ਡੋਲਾ ਭਰ ਲਿਆ। ਭਰ ਕੇ ਡੋਲਾ ਤੇ ਰਾਹ ਦੇ ਉੱਤੇ ਖੜ੍ਹਾ ਤੇ ਖੂੰਡਾ ਹੱਥ 'ਚ ਫੜਿਆ ਹੋਇਆ ਉਹੀ। ਉਹਨੂੰ ਜਾ ਕੇ ਆਂਹਦਾ, ਬਾਬਾ। ਹਾਂ ਭਾਈ। ਲੈ ਅਖੇ ਦੇਗ ਲੈ। ਤੇ ਉਹਨੇ ਇੱਕ ਹੱਥ ਕਰਿਆ। ਉਹ ਆਂਹਦਾ, ਬਾਬਾ, ਤੇਰੇ ਕੜਾ ਕਛਹਿਰਾ ਪਾਇਆ ਹੋਇਆ, ਦਾੜ੍ਹਾ ਰੱਖਿਆ ਹੋਇਆ, ਅੰਮ੍ਰਿਤੀਆ ਬੰਦਾ, ਮਹਾਰਾਜ ਦੀ ਦੇਗ ਇੱਕ ਹੱਥ ਨਾਲ। ਉਹਨੇ ਖੂੰਡਾ ਸਿੱਟ ਤਾ, ਖੂੰਡਾ ਸਿੱਟ ਕੇ ਐਂ ਕਰ ਲਿਆ ਹੱਥ। ਉਹਨੇ ਡੋਲਾ ਈ ਲਾ ਤਾ। ਡੋਲਾ ਲਾ ਤਾ, ਉਹ ਐਂ ਲੱਗ ਗਿਆ ਖਾਣ ਦੋਨਾਂ ਐਂ। ਤੇ ਉਹ ਖੂੰਡਾ ਥੱਲੇ ਸੀ। ਉਹਨੇ ਖੂੰਡਾ ਚੱਕਿਆ, ਚੱਕ ਕੇ ਖੂੰਡਾ ਤੇ ਪਾਸੇ ਫਸਲ 'ਚ ਵੜ ਗਿਆ। ਫਸਲ ਵੜ ਕੇ ਕੱਢ ਕੇ ਪੋਪਲੇ ਦੇ ਮੂਹਰੇ ਮਾਰਿਆ ਖੂੰਡਾ ਜਿਹਾ ਉਵੇਂ। ਉਹਨੇ ਨੂੰ ਹੱਥ ਮਾਰਿਆ, ਖੂੰਡਾ ਅੱਡ, ਡਾਂਗ ਅੱਡ। ਉਹ ਲੱਗ ਗਿਆ ਚੀਕਾਂ ਮਾਰਨ, ਪੱਟਿਆ ਗਿਆ ਓਏ, ਲੁੱਟਿਆ ਗਿਆ, ਉਹ ਪੱਟਿਆ ਗਿਆ। ਚੌਥਾ ਨਾ ਆ ਗਿਆ। ਚੌਥਾ ਆ ਗਿਆ, ਤੁਹਾਡਾ ਕੀ ਲੱਤ ਫੜਿਆ ਓਏ? ਕਿਤੇ ਕੋਈ ਲੱਗ ਜਾਂਦਾ, ਕਿਤੇ ਕੋਈ ਲੱਗ ਜਾਂਦਾ, ਦੱਸ ਕੀ ਗੱਲ ਹੋਈ ਆ ਤੁਹਾਨੂੰ? ਚਾਰੇ ਇਕੱਠੇ ਹੋ ਗਏ। ਉਹ ਆਂਹਦਾ ਵੀ ਇੰਨੇ ਤਾਂ ਮੇਰੇ ਨਿਕਲ ਗਏ, ਇੰਨੇ ਮੇਰੇ ਨਿਕਲ ਗਏ। ਉਹ ਆਂਹਦਾ, ਮੇਰੀ ਗੱਲ ਸੁਣੋ ਵੀ ਤੁਸੀਂ ਸਾਲਿਓ ਰੱਖਦੇ ਹੋ ਪੇਟੀਆਂ ਬਣਾ ਕੇ, ਮੇਰੇ ਕੋਲ ਆ ਸਿਰਫ 5 ਰੁਪਈਏ। ਮੇਰੇ ਆਹ ਲੰਗੋਟੇ ਦੇ ਲੱਕ ਨਾਲ ਬੰਨ੍ਹੇ ਵੇ ਆ। ਆਂਹਦਾ ਲੱਕ ਵੱਢ ਕੇ ਲੈ ਜੂ ਕੋਈ? ਉਹ ਸਾਰੇ ਕਹਿੰਦੇ ਵੀ ਇਉਂ ਕਰਕੇ ਦੇਖ, ਇੰਨੇ ਪੈਸੇ ਗਏ, ਇਹ ਲੱਡੂ ਤਾਂ ਆਪਾਂ ਖਾ ਕੇ ਹੀ ਨਾ ਦੇਖੇ, ਵੀ ਲੱਡੂ ਲਿਆਈਏ, ਲੱਡੂ ਹੀ ਖਾ ਲਈਏ। ਆਂਹਦੇ ਚਲੋ ਵੀ ਠੀਕ ਆ। ਉਹਨਾਂ 5 ਰੁਪਈਆਂ ਦੇ ਲੱਡੂ ਲਿਆਂਦੇ। ਲੱਡੂ ਲਿਆ ਕੇ ਤੇ ਐਂ ਵਿਛਾ ਕੇ, ਇਹਨਾਂ ਨੂੰ ਸੂਹ ਬਾਹਲੀ ਹੁੰਦੀ ਆ, ਵਿਛਾ ਕੇ ਤੇ ਪੰਜੇ ਬਹਿ ਗਏ, ਨਾਲ ਹੀ ਜੱਟ ਬਹਿ ਗਿਆ। ਜੱਟ ਆਂਹਦਾ ਐਂ ਨਹੀਂ ਜਾਂਦਾ, ਜਾਊਂ ਹਿੱਸਾ ਖਾ ਕੇ ਹੀ ਜਾਊਂ ਨਾਲ।
ਇਹ ਪੰਜ ਚੋਂ।
ਹਾਂ, ਤੇ ਜਦੋਂ ਐਂ ਖਾਣ ਲੱਗ ਗਏ ਨਾ, ਇੱਕ ਕਹਿੰਦਾ, ਗੱਲ ਸੁਣ ਓਏ। ਅਖੇ ਹਾਂ। ਮੇਰੇ ਉਹ ਸਾਲਿਓ ਹੈ ਆਪਾਂ ਪੰਜ ਚਾਰ ਜਾਣੇ, ਪਚਾ ਕੇ ਪੰਜਾਂ ਮੂੰਹਾਂ ਦੇ ਪੈਂਦੇ ਆ। ਅੱਛਾ। ਉਹ ਨਾਲ ਜੱਟ ਖਾਂਦਾ ਸੀ ਨਾ। ਹਾਂ। ਪੰਜਾਂ, ਉਹਦਾ ਤੂੰ ਵੱਧ ਖਾਂਦਾ, ਉਹਦਾ ਤੂੰ ਵੱਧ ਖਾਂਦਾ। ਜੱਟ ਨੇ ਇੱਕ ਦੇ ਕੂਹਣੀ ਮਾਰਤੀ, ਉਹ ਕੂਹਣੀਓਂ ਕੂਹਣੀ ਹੋ ਪਏ ਤੇ ਜੱਟ ਨੇ ਜਿਹੜੇ ਸੀਗੇ ਉਹ ਸੇਰ ਲੱਡੂ, ਉਹ ਵੀ ਖਿੱਚ ਲਏ, ਉਹ ਵੀ ਬੰਨ੍ਹ ਕੇ ਘਰੇ ਲੈ ਗਿਆ। ਆਂਹਦਾ ਪੁੰਨ ਕਰਕੇ ਨਹੀਂ ਲੋਟ ਆਉਂਦਾ, ਪਾਪ ਕਰਕੇ ਲੋਟ ਆਉਂਦਾ।
ਠੀਕ ਹੈ।
ਲਖਪਤ ਰਾਜਾ ਸੀ।
ਅੱਛਾ ਜੀ।
ਲਖਪਤ ਰਾਜਾ ਤੇ ਉਹਦੇ ਰਾਜਧਾਨੀ ਤੇ ਸਿੱਖ ਬੁੱਢੇ ਜੋੜਾਂ ਤੋਂ ਜੰਗਲਾਂ ਚੋਂ ਆਏ ਅੰਮ੍ਰਿਤਸਰ ਨੂੰ। ਉਦੋਂ ਉੱਥੇ ਰਹਿੰਦੇ ਸੀ, ਲੁਕ ਕੇ, ਛੱਡਦੇ ਨਹੀਂ ਸੀ। ਦਾੜ੍ਹੀ ਰੱਖ ਲਈ ਤੇਰੇ ਜਿੱਡੀ ਜਿੱਡੀ, ਉਦੋਂ ਹੀ ਫੜ ਕੇ ਲਿਜਾ ਕੇ ਕਤਲ ਕਰ ਦੇਣਾ। ਦਾੜ੍ਹੀ ਮੁਨਾ ਕੇ ਮੁਸਲਮਾਨਾਂ ਵਾਂਗੂ ਰਹਿਣਾ। ਜੇ ਦੋ ਮੁੰਡੇ ਹੋ ਗਏ, ਇੱਕ ਨੂੰ ਕਹਿਣਾ ਜਾ ਗੁਰੂ ਵਾਲਾ ਬਣ ਜਾ, ਸਿੱਖਾਂ ਨਾਲ ਰਲ ਜਾ ਜਾ ਕੇ, ਇੱਕ ਨੂੰ ਕਹਿਣਾ ਕਰੀ ਜਾ ਮਾੜਾ ਮੋਟਾ। ਸ਼ਾਹ ਅਬਦਾਲੀ ਵਰਗੇ ਆਉਂਦੇ, ਲੁੱਟ ਕੇ ਲੈ ਜਾਂਦੇ, ਖਾਧਾ ਪੀਤਾ ਲਾਹੇ ਦਾ, ਬਾਕੀ ਇਲਮ ਸ਼ਾਹੇ ਦਾ।
تے اوہ جدوں آئے تے اوہ کہندے وی آپاں کیراں دیکھ کے آئیے، درشن کر کے آئیے امبرسر دے۔ ਅੰਮ੍ਰਿਤਸਰ کیہڑا آؤنا ملدا سی۔ جدوں دو سکھ آئے، آ کے اوہناں نے تے درختاں دے نال بنھ لئے گھوڑے، بنھ کے تے بنے وے نمبردار، تے اوہنوں پتا لگ گیا وی ایہہ تاں سکھ لگدے آ۔ اوہنے لکھپت نے دو بندے بھیجے فوجی، بئی آ اوہناں نوں کہہ لیو وی جدھروں آئے آ اودھرے مڑ جان۔
اچھا جی۔
اوہ بئی آہندے اسیں تاں دس تا اوہناں نے وی ਅੰਮ੍ਰਿਤਸਰ جانا، درشن کر کے اسیں مڑ جانا۔ فیر بندے بھیجے نانگ۔ اخیری آپ آ گیا۔ آپ آ گیا ہاتھی ਦੇ ਹੌਦੇ ਤੇ ਬਹਿ ਕੇ۔ آ ਕੇ ਤੇ آہندا بئی تہانوں میں کنے سنیہے بھیجے سی؟ راج آہندا لکھپت، تے تسیں اٹھے نہیں، تے تسیں یا تاں اٹھ جاؤ، نہیں پا کے نا حقے دا پانی تے تہاڈے داڑھے مُن دوں۔
اچھا جی۔
توں اینی گل کہی، سکھاں نے گھوڑے کھول کے تے اتے پلاکی ماری وی سی۔ اوہنے تاں ایں ماری نا، ایں آہ نہنگ نہیں دیکھے گھوڑے کھسکائے وے۔ تے ایں ماری تے گھوڑا پچھاں ایں کھڑا ہویا۔ اوہنے کرپان ماری ہودے دے وچ، ہو ماریا سر لا کے۔
اچھا جی۔
وڈھ کے سر تے ڈکر تے بیکانیر جا وڑے۔ ہال دہائی مچ گئی۔ اوہدا بھرا سی جسپت۔ جسپت نے فیر حیدری جھنڈا رکھیا، ناں اوہدا حیدری جھنڈا۔ وی جیہنے حیدری جھنڈے تھلے آؤنا تے اوہ آ جاؤ تے سکھاں دا کرنا ویناس ختم۔ تے ساری دنیا اکٹھی ہو گئی۔ جیہڑے پنڈاں دے وچ مسلماناں دے منڈے نوجوان سی، اوہ وی چل پئے۔ جیویں آپاں اپنے گئے سی اودوں جدوں رولا پیا سرسے والے نوں، ایں چل پئے بھائی۔ بہت اکٹھ ہو گیا۔ اوہ اکٹھ ہو گیا مولوں زیادے۔ تے جیہڑے جنگل دے وچ سکھ رہندے سی، اوہ جا کے جنگل نوں گھیرا پا لیا۔ بائی تاں راجے دلی دی فوج جانی مانی ہونی، تے وڈے وڈے، چھوٹے چھوٹے، امیر امیر سب رل گئے۔ بہت دنیا بنی وی گھیرا پایا وا تے سکھ اندر بیٹھے، ایہناں دا لکڑاں وڈھ وڈھ کے ایں ڈالے کر کے بال اندر، اوتھے بندوبست پورا بنایا وا سی۔ راشن بلاشن وی اوتھے رکھدے سی، بناؤندے سی۔ تے اوہ راشن دا توڑا پے جاندا سی، 20-20 دن پتے توڑ کے تے نون پا کے اوہی کھائی جاندے سی۔ ایہناں نے توپخانہ بیڑ تیاں، توپاں چلی گئیاں بھائی، جیہڑیاں سکھاں والیاں ہن باہر نقصان کر دین، سکھاں دا کچھ وگڑے نہ۔ اخیری ایہناں نے سٹ کے پٹرول تے اگ لا تی جنگل نوں۔ جدوں اگ لا تی تے ایہہ سکھ نکل کے دوجے جنگل چ وڑ گئے، نیڑے نیڑے تن جنگل سی۔ ایہناں نے تیجے چ، جدوں تیجے نوں لا تی، فیر ایہناں نے اگ مچدی دے وچ دی فیر گھوڑے کڈھے۔
ਘੋੜੇ ਕੱਢੇ ایہناں نے ਬਾਰ ਨੂੰ, اپنا اپنا ਮੁਲਕ ਬਾਰ ਸਾਰਾ ਕਾਬਲ ਕੰਧਾਰ ਤੱਕ ਸੀ। ਅੱਛਾ ਜੀ। ਜਦੋਂ ਕੱਢੇ ਤੇ ਮੂਹਰੇ ਫਿਰ ਇੱਕ ਟਿੱਬਾ ਆ ਗਿਆ। ਟਿੱਬਾ ਆ ਗਿਆ ਤੇ ਹਾੜ੍ਹ ਦਾ ਮਹੀਨਾ ਤੇ ਰੇਤਾ ਤੱਤਾ, ਵਿੱਚ ਤਾਂ ਪੈਰਾਂ ਤੋਂ ਵੀ ਨੰਗੇ। ਉੱਥੇ ਦੱਸਿਆ ਵੀ ਕਛਹਿਰੇ ਪਾੜ ਕੇ ਨਾ ਪੈਰਾਂ ਤੇ ਲਪੇਟ ਕੇ ਟਿੱਬਾ ਪਾਰ ਕੀਤਾ ਜਿਹੜੇ ਪੈਦਲ ਸੀ। ਗਾਹਾਂ ਆ ਗਿਆ ਦਰਿਆ ਅੜਕ, ਜਿੱਥੇ ਹਰੀ ਸਿੰਘ ਨਲੂਏ ਸ਼ਹੀਦ ਹੋਏ ਤੋਂ ਅੜਕ ਖੜ੍ਹਿਆ ਆ। ਉੱਥੇ ਜਦੋਂ ਗਏ ਤੇ ਇਹ ਮਗਰ 10 ਲੱਖ ਲੱਗਿਆ ਵਾ ਮਗਰ ਇਹਨਾਂ ਦੇ। ਤੇ ਇਹ ਆਹ ਡਾਲੇ ਦਾ ਸੀ ਦਿਆ ਸਿਉਂ। ਇਹ ਦਿਆ ਸਿਉਂ ਨੇ ਡਾਲੇ ਵਾਲੇ ਨੇ ਤੇ ਘੋੜਾ ਪਹਿਲਾਂ ਮੂਹਰੇ ਸਿੱਟਤਾ ਦਰਿਆ ਪਾਰ ਕਰਨ ਨੂੰ। ਨਾ ਤਾਂ ਘੋੜੇ ਦਾ ਪਤਾ ਲੱਗਿਆ ਤੇ ਨਾ ਦਿਆ ਸਿਉਂ ਹੀ ਦਿਸਿਆ। ਉੱਥੇ ਲਿਖਿਆ ਵਾ, ਆਪ ਬਚਾ ਗਿਆ ਸੀ, ਆਪ ਸ਼ਹੀਦੀ ਪਾ ਗਿਆ ਤੇ ਭਰਾਵਾਂ ਨੂੰ ਬਚਾ ਗਿਆ। ਜਦੋਂ ਦੇਖਿਆ ਉੱਥੇ, ਦੇਖ ਕੇ ਇੱਥੇ ਬਾਬਾ ਨਮਾਪੂਰ ਸਿੰਘ, ਬਾਬਾ ਦੀਪ ਸਿੰਘ ਹੋਣੀਂ, ਬੜੇ ਸੁੱਖਾ ਸਿੰਘ ਹੋਣੀਂ, ਬੜੇ ਯੋਧੇ। ਫਿਰ ਇਹਨਾਂ ਨੇ ਕਿਹਾ ਵੀ ਇਉਂ ਕਰੋ, ਜਰਨੈਲ ਕਹਿੰਦੇ ਵੀ ਨਿਆਈਂ ਮੌਤ ਨਾ ਮਰੋ, ਅੱਜ ਹੁਣ ਮੁੜ ਕੇ ਸਿੱਧਾ ਜੰਗ ਕਰ ਲਓ। ਜੇ ਆਪਣੇ ਮਹਾਰਾਜ ਨੇ ਕਿਹਾ ਵੀ ਇਹੋ ਜਿਹੀ ਜੜ ਨਿਉਂ ਲਾ ਤੀ, ਮੈਂ ਕੋਈ ਸਿੱਖੀ ਦਾ ਬੂਝਾ ਨਹੀਂ ਪੱਟ ਸਕਦਾ। ਜੇ ਆਪਣਾ ਹੋਣਾ ਵੀ ਨਾਸ ਹੋ ਹੀ ਜਾਣਾ, ਤੇ ਮਹਾਰਾਜ ਦਾ ਕਿਹਾ ਵੀ ਨਾਸ ਨਹੀਂ ਹੁੰਦਾ। ਹੁਣ ਟੱਕਰ ਖਾਓ, ਨਿਆਈਂ ਮੌਤ ਨਾ ਮਰੋ, ਨਹੀਂ ਸਾਰੇ ਮਰ ਜਾਂਗੇ ਦਰਿਆ 'ਚ ਡੁੱਬ ਕੇ। ਉੱਥੋਂ ਫਿਰ ਜਦੋਂ ਮੁੜੇ ਦਾ ਇੱਕਦਮ ਤੇ ਇਹ ਵਿੱਚ ਆ ਕੇ ਪਾਸੇ ਘੇਰਾ ਪਾ ਲਿਆ। ਫੌਜ ਬਾਹਲੀ ਸੀ, ਕਿੱਥੇ 10,000 ਤੇ ਕਿੱਥੇ 10 ਲੱਖ। ਸਾਰੀ ਦਿਹਾੜੀ ਲੜਦੇ ਰਹੇ। ਅੱਛਾ ਜੀ। ਉਹ ਲੜਦੇ ਰਹੇ ਤੇ ਆਥਣ ਹੋ ਗਿਆ, ਗਰਦਾ ਗੋਰ, ਕੋਈ ਪਤਾ ਨਾ ਲੱਗੇ। ਤੇ ਫਿਰ ਇਹ ਭਾਈ ਜਰਨੈਲਾਂ ਨੇ ਮਾਰੇ ਲਲਕਾਰੇ, ਬਾਬਾ ਦੀਪ ਸਿੰਘ ਹੋਣਾਂ ਨੇ ਮਾਰੇ ਲਲਕਾਰੇ, ਭਾਈ ਜੇ ਆਪਾਂ ਘੇਰਾ ਨਾ ਟੁੱਟਿਆ ਤੇ ਦਿਨ ਚੜ੍ਹਦੇ ਨੂੰ ਹੱਥੀਂ ਫੜਨਗੇ। ਕੁੱਲ ਸਿੱਖ ਜ਼ਖਮੀ ਆ, ਕੋਈ ਨਹੀਂ ਸੀ ਜ਼ਖਮ ਤੋਂ ਬਿਨਾਂ। ਇੱਕ ਪਾਸੇ ਨੂੰ ਇਹ ਪਏ ਇਹ ਬਾਬਾ ਦੀਪ ਸਿੰਘ ਹੋਣੀਂ, ਸੁੱਖਾ ਸਿੰਘ ਹੋਣੀਂ, ਮਹਿਤਾਬ ਸਿੰਘ ਹੋਣੀਂ, ਇੱਕ ਪਾਸੇ ਨੂੰ ਵੱਡੇ ਜਰਨੈਲ ਪੈ ਕੇ ਇਹਨਾਂ ਨੇ ਘੇਰਾ ਭੰਨ ਕੇ ਤੇ ਘੋੜੇ ਡੱਕਰ ਕੇ ਨਿਕਲ ਗਏ। ਜਿਹੜਾ ਆਹਲੂਵਾਲੀਆ ਜੱਸਾ ਸਿੰਘ ਦੋ ਸੀ, ਇੱਕ ਸੀ ਰਾਮਗੜ੍ਹੀਆ ਮਿਸਤਰੀ, ਜਿਹੜਾ ਦੂਜਾ ਰਾਮਗੜ੍ਹ ਆਹਲੂਵਾਲਾ ਕਹਿੰਦੇ ਸੀ, ਉਹ ਸੀ ਆਪਣਾ ਜ਼ਿਮੀਂਦਾਰ ਜੱਟ। 12-12 ਮਣ ਕੱਚਾ ਭਾਰ ਸੀ ਇਹਨਾਂ ਦਾ। ਇਹ ਜੱਸਾ ਸਿੰਘ ਦੇ ਘੋੜੇ ਦੇ ਗੋਲੀ ਵੱਜੀ ਵੀ ਸੀ। ਜੋ ਡਿੱਗਿਆ ਬਿਸਰੇ ਪੁਲੇ ਗੋਲੀ, ਘੋੜਾ ਇੱਥੋਂ ਪੱਟ ਟੁੱਟ ਗਿਆ ਮੋਢਿਓਂ। ਇਹਨੇ ਦੂਜਾ ਘੋੜਾ, ਬੰਦੇ ਬਿਨਾਂ ਮਰਦਾਂ ਤੋਂ ਘੋੜੇ ਹਿਣਕਦੇ ਫਿਰਦੇ, ਇਹਨੇ ਦੂਜਾ ਘੋੜਾ ਕੋਲ ਦੀ ਲੰਘਣ ਲੱਗਿਆ, ਉਸ ਤੇ ਪਲਾਕੀ ਮਾਰ ਕੇ ਬਹਿ ਕੇ ਤੇ ਆਹ ਪੱਟ ਹੰਨੇ ਦੇ ਨਾਲ ਬੰਨ੍ਹ ਲਿਆ, ਕਮਰ ਕਸਾ ਖੋਲ੍ਹ ਕੇ, ਉਵੇਂ ਲੜਦਾ ਰਿਹਾ। ਉਹ ਤਾਂ ਨਿਕਲ ਗਏ ਤੇ ਇਹ ਹੌਲੀ ਹੌਲੀ ਮਗਰੋਂ ਨਿਕਲਿਆ ਤੇ 25 ਚੰਡ ਇਹਦੇ ਸਰੀਰ ਤੇ। ਤੇ ਗਾਹਾਂ ਛੋਟਾ ਜਿਹਾ ਜੰਗਲ ਸੀ, ਉੱਥੇ ਜਾ ਕੇ ਨਿਕਲ ਕੇ ਤੇ ਇਹਨਾਂ ਨੇ ਵੀ ਆਪਦਾ ਘੋੜੇ ਘਾੜੇ ਬੰਨ੍ਹ ਲਏ, ਛੱਡ ਤੇ ਜੰਗਲ 'ਚ ਪੈ ਗਏ, ਸੰਤਰੀ ਪਾਸੇ ਦੇ ਕਢਿਆ ਤੇ ਪਹਿਰੇਦਾਰ ਪੈ ਗਏ। ਤੇ ਇਹ ਫਿਰ ਇੱਕ ਦੂਜੇ ਦੇ ਨੱਪਿਆ ਨੁੱਪਿਆ, ਜਿਹੜਾ ਜ਼ਖਮ ਸੀ ਇੱਕ ਦੂਜੇ ਦੇ ਪੱਟੀ ਕਰੀ ਜ਼ਖਮਾਂ ਤੇ। ਖਾਣ ਨੂੰ ਕੀ ਸੀ, ਸ਼ੁਕਰ ਦੇ ਗੱਫੇ ਲਾ ਲਏ ਮਾਲਕ ਦਾ ਨਾਂ ਲੈ ਕੇ, ਵਿਚਾਰੇ ਉਵੇਂ ਪੈ ਗਏ। ਉਹਨਾਂ ਨੂੰ ਸੁੱਖਾ ਸਿਉਂ ਜਾ ਵੜਿਆ। ਸੁੱਖਾ ਸਿਉਂ ਜਾ ਕੇ ਕਹਿੰਦਾ ਵੀ ਉਹ ਆਂਹਦਾ ਵੀ ਅਸੀਂ ਤਾਂ ਆਖਿਆ ਸ਼ਹੀਦੀ ਪਾ ਗਿਆ। ਉਹ ਆਂਹਦਾ ਪੈਣ ਦਾ ਟਾਈਮ ਨਹੀਂ ਅੱਜ, ਹੁਣ ਸ਼ੇਰ ਬਣੋ, ਉੱਠੋ, ਵੀ ਮੈਂ ਤਾਂ ਨਹੀਂ ਪੱਟ ਖੋਲ੍ਹਣਾ ਹੰਨੇ ਨੂੰ, ਜਾਂ ਤਾਂ ਸ਼ਹੀਦੀ ਪਾਊਂਗਾ ਜਾਂ ਧਾਵਾ ਕਰਕੇ ਆ ਕੇ, ਤੇ ਨਹੀਂ ਮੈਂ ਨਹੀਂ ਖੋਲ੍ਹਣਾ, ਤੇ ਜਿਹੜੇ ਜ਼ਿਆਦੇ ਜ਼ਖਮੀ ਉਹਨਾਂ ਨੂੰ ਛੱਡੋ। ਐਡਾ ਦਲੇਰ ਯੋਧਾ, 25 ਚੰਡ ਇੱਥੋਂ ਟੁੱਟਿਆ, ਫੇਰ ਵੀ ਕਹਿੰਦਾ ਜਿਹੜੇ ਜ਼ਖਮੀ ਜ਼ਿਆਦੇ ਆ, ਛੱਡ ਦਿਓ। ਲੈ ਕੇ ਸਿੱਖਾਂ ਨੇ ਕਰਰਿਆ ਧਾਵਾ ਸੁੱਤਿਆਂ ਪਿਆਂ ਤੇ ਫਿਰ ਐਸੀ ਵਢਾਈ ਕਰੀ, 70,000 ਵੱਢਿਆ ਰਾਤੇ ਰਾਤ, ਵੱਢ ਕੇ 70,000, ਬਾਕੀ ਭੱਜ ਗਏ, ਕੋਈ ਲਾਹੌਰ ਨੂੰ ਨਿਕਲਿਆ, ਕਿੱਧਰ ਨੂੰ ਨਿਕਲ ਗਿਆ। ਇਹਨਾਂ ਨੇ ਫਿਰ ਜਾ ਕੇ ਤਾਂ 100 ਗੱਡਾ ਦਾ ਸਿੱਖਾਂ ਦੇ ਕਣਕ ਦਾ ਹੱਥ 'ਚ ਆਇਆ, 100 ਗੱਡਾ ਹੋਰ ਮਨੀਸ਼ਨ ਇਹਨਾਂ ਨੇ ਭਰ ਕੇ ਉੱਧਰ ਲੈ ਗਏ ਬੁੱਢਿਆਂ ਜੋੜਾਂ ਕੰਨੀ, ਬਹੁਤ ਸਮਾਨ ਹੱਥ ਆਇਆ। ਤੇ ਫਿਰ ਇਹ ਭਾਈ ਇਹਨੂੰ ਚਿੱਠੀ ਪਾ ਤੀ ਦਿੱਲੀ ਵਾਲੇ ਨੂੰ, ਬਈ ਪਹਿਲਾਂ ਤਾਂ ਕਹਿ ਤਾ ਵੀ ਅਸੀਂ ਫੌਜ ਲਾਈ ਆ ਮਗਰ ਤੇ ਸਿੱਖਾਂ ਦਾ ਬੀ ਨਾਸ ਕਰਤਾ। ਉਹਨੂੰ ਕਹਿੰਦੇ ਜਿਹਨੂੰ ਮਗਰ ਲੱਗੇ ਵੇ ਸੀ। ਮਗਰੇ ਚਿੱਠੀ ਪਾ ਤੀ ਵੀ ਸਿੱਖਾਂ ਨੇ ਤਾਂ ਸਾਰੀ ਫੌਜ ਛਾਣਨੀ ਕਰਤੀ, 70,000 ਮਾਰਤਾ ਤੇ ਫੌਜ ਹਸਪਤਾਲਾਂ ਦੇ ਵਿੱਚ ਪਈ ਆ, ਸਾਰੀ ਛਾਣਨੀ ਕੀਤੀ ਪਈ ਆ। ਫਿਰ ਉਹ ਵਜ਼ੀਰ ਨੂੰ ਪੁੱਛਣ ਲੱਗਿਆ ਵੀ ਇਹ ਸਿੱਖ ਚੀਜ਼ ਕੀ ਆ, ਦਿੱਲੀ ਵਾਲਾ ਬਾਦਸ਼ਾਹ। ਉਹਨੂੰ ਫਿਰ ਇਹ ਕਹਿੰਦਾ, ਵਜ਼ੀਰ ਬੜਾ ਸੁਲਝਿਆ ਵਜ਼ੀਰ ਸੀ, ਉਹ ਕਹਿੰਦਾ ਵੀ ਵੱਡਾ ਸਭ ਤੋਂ ਪੀਰਾਂ ਚੋਂ ਪੀਰ ਬਾਬਾ ਨਾਨਕ ਹੋਇਆ। ਬਾਬੇ ਨਾਨਕ ਦੀ ਗੱਦੀ ਤੇ ਗੁਰੂ ਗੋਬਿੰਦ ਸਿੰਘ ਹੋਇਆ 10ਵੇਂ ਪਾਤਸ਼ਾਹ, ਜਿਹਨੇ ਅੰਮ੍ਰਿਤ ਬਣਾਇਆ। ਜਿਹੜੇ ਬਿੱਲੀਆਂ ਤੋਂ ਡਰਦੇ ਆ, ਜਦੋਂ ਅੰਮ੍ਰਿਤ ਛਕਦੇ ਆ, ਉਹ ਸ਼ੇਰਾਂ ਨਾਲ ਲੜਦੇ ਆ। ਬਈ ਉਹ ਅੰਮ੍ਰਿਤ ਆ ਨਾ ਜਿਹੜਾ, ਉਹ ਅੰਮ੍ਰਿਤ ਜੇ ਤਾਂ ਆਪਾਂ ਛਕਦੇ ਆਂ ਨਾ, ਆਪਾਂ ਸਿੱਖ ਬਣਦੇ ਆਂ, ਕਾਫਰ ਕਹਿੰਦੇ ਆਪਾਂ ਨੂੰ। ਇਹ ਉਹ ਛਕਦੇ ਆ, ਛਕ ਕੇ ਇਹਨਾਂ ਦੇ ਵਿੱਚ ਬਲ ਪੈਂਦਾ, ਇਹ ਕੌਮ ਖਤਮ ਵਾਲੀ ਹੋਣ ਵਾਲੀ ਹੈ ਹੀ ਨਹੀਂ। ਫੇਰ ਕਹਿੰਦਾ ਉਹ ਮੈਂ ਦੇਖਣੀ ਆ, ਜੇ ਤਾਂ ਟਾਈਮ ਹੈ ਤਾਂ ਮੈਂ ਸੁਣਾ ਦੇਣਾ, ਨਹੀਂ ਬੰਦ ਕਰ ਦੇਣਾ।
ਸੁਣਾ ਦੇ ਬਾਪੂ ਫਿਰ।
ਹਾਂ। ਉਹਨੇ ਫਿਰ ਜਦੋਂ ਦੇਖਿਆ ਵੀ ਦੇਖਣੀ ਕਿਹਾ, ਉਹ ਫਿਰ ਵਜ਼ੀਰ ਉੱਥੋਂ ਜਿਉਂ ਘੋੜਾ ਲਿਆ, ਕਰਨਾ ਵੀ ਛੱਡ ਛੁੱਡ ਕੇ, ਘੋੜਾ ਲੈ ਕੇ ਆ ਕੇ ਸਿੱਖਾਂ ਨੂੰ ਮਿਲਿਆ। ਉਹਨਾਂ ਨੂੰ ਆਂਹਦਾ, ਭਾਈ ਤੁਸੀਂ ਬਣ ਕੇ ਆਏ ਹੋ ਭੰਡ, ਤੇ ਮੈਂ ਉਹਨਾਂ ਨੂੰ ਭੰਡ ਕਹਿਣਾ ਤੇ ਪਰ ਦਿਖਾਉਣਾ ਉਹਨਾਂ ਨੂੰ, ਰਾਜੇ ਦਿੱਲੀ ਵਾਲੇ ਨੂੰ। ਪਰ ਵੀ ਠੀਕ ਆ। ਇਹ ਫਿਰ ਜਦੋਂ ਗਏ ਤਾਂ ਉਹ ਜਾ ਕੇ ਕਹਿੰਦਾ, ਲੈ ਮੈਂ ਭੰਡ ਕਰਕੇ ਆਇਆ ਤਿਆਰ ਪਿੰਡਾਂ ਚੋਂ, ਮਾਝੇ ਚੋਂ ਤੇ ਮਾਲਵੇ ਚੋਂ ਭੰਡ ਤਿਆਰ ਕੀਤੇ ਆ ਸਿੱਖ। ਭੰਡ ਪਤਾ ਕਿਹਨੂੰ ਕਹਿੰਦੇ ਆ?
ਹਾਂ ਹਾਂ, ਜਿਹੜਾ ਤਮਾਸ਼ਾ ਦਿਖਾਉਂਦੇ ਆ।
ਹਾਂ, ਨਕਲੀਏ, ਇਹ ਜਦੋਂ ਗਏ ਤਾਂ ਤੇ ਜਾ ਕੇ ਜੈਕਾਰੇ ਮਾਰਦੇ, ਵਜ਼ੀਰ ਕਹਿੰਦਾ ਵੀ ਕੋਲ ਦੀ ਨਿਕਲਿਓ ਕਚਹਿਰੀ ਦੇ। ਜਦੋਂ ਕੋਲ ਦੀ ਨਿਕਲੇ ਕਚਹਿਰੀ ਦੇ, ਜੈਕਾਰੇ ਮਾਰਦੇ ਤੇ ਕੰਬਣ ਲੱਗ ਗਿਆ ਵਜ਼ੀਰ ਤਾਂ, ਖੜ੍ਹਾ ਹੋ ਗਿਆ ਉੱਠ ਕੇ। ਉਹ ਆਂਹਦਾ, ਕੁਛ ਨਹੀਂ ਆਂਹਦੇ ਤੈਨੂੰ, ਇਹ ਤਾਂ ਭੰਡ ਆ। ਕਿਸੇ ਦੇ ਸਿਰ ਤੇ ਮੂਧਾ ਮਾਰਿਆ, ਕਿਸੇ ਦੇ ਘੋਟਣਾ, ਕਿਸੇ ਦੇ ਕੁਛ, ਕਿਸੇ ਦੇ ਕੁਛ। ਤੇ ਗਾਂਹ ਜਾ ਕੇ ਤੇ ਇਹਨਾਂ ਨੇ ਤੰਬੂ ਲਾ ਲਏ। ਤੰਬੂ ਲਾ ਲਏ, ਫੇਰ ਆਂਹਦਾ, ਆ ਜਾ ਹੁਣ ਤੈਨੂੰ ਮੈਂ ਦਿਖਾਵਾਂ ਸਿੱਖਾਂ ਦਾ ਖਾਈਆ। ਪਰ ਸਿੱਖ ਨਹੀਂ ਇਹ, ਨਾਲੇ ਕਹਿੰਦੇ ਸਿੱਖ ਨਹੀਂ, ਇਹ ਤਾਂ ਭੰਡ ਆ। ਵਜ਼ੀਰ ਨੂੰ ਸ਼ੋਅ ਨਹੀਂ ਹੋਣ ਦਿੱਤੇ। ਜਦੋਂ ਗਾਹਾਂ ਗਏ, ਪੱਤੇ ਸੁੱਤੇ ਪਾਏ ਵੇ, ਵਿੱਚ ਨੂਣ ਪਾਇਆ ਵਾ, ਰਿੰਨ੍ਹੀ ਜਾਣ, ਪੱਤੇ ਸੁੱਤੇ ਕੂਕੋ ਸਾਗ ਬਣਾਈ ਜਾਣ, ਵਿੱਚ ਖਾਈ ਜਾਣ। ਇੱਕ ਤਾਂ ਕਿੱਕਰ ਤੇ ਚੜ੍ਹਿਆ ਬੈਠਾ। ਉਹ ਰਾਜੇ ਦਾ ਪੁੱਤ, ਰਾਜਾ ਕਹਿੰਦਾ ਵੀ, ਮੁੰਡਾ ਸੀ ਰਾਜੇ ਦਾ, ਆਹ ਇਹ ਕਿੱਕਰ ਤੇ ਕਾਹਤੋਂ ਚੜ੍ਹਿਆ? ਉਹ ਆਂਹਦਾ, ਇਹ ਇਹਨਾਂ ਦਾ ਓਪੀ ਆ, ਇਹਨੇ 3 ਘੰਟੇ ਚੜ੍ਹਨਾ, 4-4 ਘੰਟਿਆਂ ਬਾਅਦ ਇਤਰੇ ਹੋਰ ਚੜ੍ਹ ਜੂ। ਇਹ ਬੇਫਿਕਰ ਹੋਏ ਸਾਰੇ ਫਿਰਦੇ ਆ। ਇਹਨੇ ਨਿਗਾਹ ਰੱਖਣੀ ਆ ਚਾਰ ਚੁਫੇਰੇ। ਜਦੋਂ ਦੂਰੋਂ ਦੇਖਿਆ ਫੌਜ ਆਉਂਦੀ ਆ, ਕੋਈ ਚੜ੍ਹਿਆ ਆਉਂਦਾ, ਇਹਨੇ ਉਦੋਂ ਦੱਸਣਾ ਭਾਈ ਫੌਜ ਆ ਰਹੀ ਆ, ਉਦੋਂ ਇਹ ਓਪੀ ਆ। ਉਹ ਆਂਹਦਾ, ਲੈ ਹੁਣ ਇਉਂ ਕਰ ਬਈ ਇਹਨਾਂ ਦੇ ਵਿੱਚੋਂ ਮੈਂ 500 ਬੰਦਾ ਕੱਢਣਾ ਭੰਡਾਂ ਚੋਂ, ਤੇ 500 ਕੱਢਣਾ ਤੇ ਤੂੰ ਆਪਦੀ ਫੌਜ ਚੋਂ ਚੰਗੇ ਯੋਧੇ ਗਿਣ ਕੇ 700 ਲਿਆ, 800 ਲਿਆ, ਇਹਨਾਂ ਦੀ ਹੁਣ ਲੜਾਈ ਕਰਾਵਾਂਗੇ, ਬੰਦੇ ਵੀ ਮਰਨਗੇ। ਉਹ ਆਂਹਦਾ, ਠੀਕ ਆ, ਕਰਾ। ਇਹ ਤਾਂ ਬਈ 800 ਦੇ ਖਾਤਰ ਉਹਨੇ 1000 ਹੀ ਮੰਗਾ ਲਏ, ਚੰਗੇ ਯੋਧੇ ਕੱਢੇ। ਉੱਧਰੋਂ ਸੀ ਸਿੱਖ, ਭੰਡ ਈ ਕਹਿੰਦਾ ਸੀ, ਛੱਡ ਤੇ ਮੈਦਾਨ 'ਚ, ਸਿੱਖਾਂ ਨੇ ਲਾਹ ਤੇ ਆਹੂ, 500 ਤਾਂ ਮਾਰਤਾ, ਵੱਢਤਾ, 500 ਰਹਿ ਗਿਆ, ਭੱਜ ਗਿਆ ਤੇ 200-150 ਸਿੱਖ ਵੀ ਸ਼ਹੀਦ ਹੋ ਗਿਆ। ਉੱਥੋਂ ਬੈਠੇ ਨੇ 12 ਸਾਲ ਦੀ ਜੰਗੀਰ ਅੰਮ੍ਰਿਤਸਰ ਦੀ ਬਖਸ਼ਤੀ ਸਿੱਖਾਂ ਨੂੰ। ਐਡਾ ਭਲਾ ਮਾਨਸ, 12 ਸਾਲ ਉੱਥੇ ਆਪਣੇ ਸਿੱਖ ਬੈਠੇ ਰਹੇ ਆ। ਹੁਣ ਵੀ ਜੇ ਜਾਵੇਂ, ਉਹ ਕਿਲ੍ਹਾ ਵੱਜਦਾ ਉੱਥੇ, ਉਹ ਪਾਸਾ ਕਿਲ੍ਹਾ ਤੇ ਸਿੱਖਾਂ ਦਾ ਕੱਚਾ ਕਿਲ੍ਹਾ ਬਣਾਇਆ ਹੋਇਆ ਸੀ।
ਅੱਛਾ ਜੀ।
ਕੱਚਾ ਕਿਲ੍ਹਾ ਬਣਾ ਕੇ 12 ਸਾਲ ਉੱਥੇ ਰਹੇ ਆ। ਤੇ ਹੁਣ ਆਪਾਂ ਅਗਲੀ ਵਾਰ ਨੂੰ ਤੈਨੂੰ ਵੱਡਾ ਘੱਲੂਘਾਰਾ ਦੱਸੂੰ, ਜਿਹੜਾ ਕੁੱਪ ਜਿੱਤ ਵਾਲੋਂ ਠੂਰ ਨੂੰ ਹੋ ਕੇ ਆਇਆ।